ਸਤਿਕਾਰਯੋਗ ਹਰ ਸੰਗਤ ਜੀਓ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਉਹ ਪਰਮਾਤਮਾ ਨੇ ਭਗਤਾਂ ਤੇ ਅਥਾਹ ਕਿਰਪਾ ਕੀਤੀ ਔਰ ਆਪਣੇ ਭਗਤਾਂ ਨੂੰ ਉਸਨੇ ਚੌਵੀਆਂ ਗ੍ਰੰਥਾਂ ਵਿੱਚ ਇਸ ਦੱਸਿਆ ਕਿ ਮੇਰੇ ਆਉਣ ਦੀ ਗੱਲ ਕਰਿਓ ਕਿ ਮੈਂ nehklank Kalki ਅਵਤਾਰ, ਮੈਂ ਧਰਤੀ ਤੇ ਆ ਗਿਆ, ਮੈਂ ਮਾਤ ਲੋਕ ਦੇ ਵਿੱਚ ਆਪਣਾ ਰੂਪ ਧਰ ਕੇ ਆ ਗਿਆ, ਮੇਰੀ ਗੱਲ ਕਰਿਓ। ਔਰ ਆਪਣਾ ਜਿਹੜਾ ਪ੍ਰੇਮ ਹੈ ਇਹ ਵੀ ਆਪਣੇ ਆਂਢ ਗੁਆਂਢ ਦੇਣਾ ਵਰਤਾਈਆ, ਇਹ ਆਪਣਾ ਪਿਆਰ ਵੀ ਆਂਢ ਗੁਆਂਢ ਵਰਤਾ ਕੇ ਸਬੂਤ ਦਿਓ ਕਿ ਅਸੀਂ ਉਸ nehklank Kalki ਅਵਤਾਰ ਦੇ ਬੱਚੇ ਹਾਂ। ਅਫਸੋਸ ਅਫਸੋਸ ਇਹ ਆ ਕਿ ਅਸੀਂ ਇਹ ਸਬੂਤ ਦਿੰਦੇ ਹਾਂ ਉਸ ਪਰਮਾਤਮਾ ਦਾ ਕਿ ਅਸੀਂ ਕਿਸ ਦੇ ਬੱਚੇ ਹਾਂ, ਕਿ ਸਾਡਾ ਬਾਪ ਸਾਨੂੰ ਇਹ ਗੱਲ ਕਹਿ ਗਏ ਸੀ। ਜੇ ਅਸੀਂ ਦਾਅਵਾ ਕਰਦੇ ਹਾਂ ਉਸ ਪਰਮਾਤਮਾ ਦਾ, ਜੇ ਸਾਡਾ ਜੇ ਅਸੀਂ ਦਾਅਵਾ ਕਰ ਦਿੰਦੇ ਹਾਂ ਕਿ ਉਹਦੇ ਅੰਦਰ ਵੜਿਆ ਸੀ, ਤੇ ਜੇ ਉਹ ਅੰਦਰ ਵੜਿਆ ਸੀ ਤਾਂ ਉਸ ਦੇ ਅਸੂਲਾਂ ਤੇ ਅਸੀਂ ਕਿਉਂ ਨਹੀਂ ਚੱਲਦੇ? ਫਿਰ ਇਸ ਅਸੂਲ ਤੇ ਕੌਣ ਚੱਲੂਗਾ? ਕਿ ਪਹਿਲਾਂ ਤੇਈ ਅਵਤਾਰ ਹੋਏ, ਉਹਨਾਂ ਦੀਆਂ ਡਿਊਟੀਆਂ ਲਾਤੀਆਂ, ਤਿੰਨ ਪੈਗੰਬਰ ਹੋਏ, ਉਹਨਾਂ ਦੀਆਂ ਡਿਊਟੀਆਂ ਲਾਤੀਆਂ, ਦਸ ਗੁਰੂ ਸਾਹਿਬਾਨ ਹੋਏ, ਉਹਨਾਂ ਦੀਆਂ ਡਿਊਟੀਆਂ ਲਾਈਆਂ ਉਸ ਭਗਵਾਨ ਦੀ ਗੱਲ ਕਰਨ ਵਾਸਤੇ ਜਿਹੜਾ ਨਿਰਗੁਣ ਨਿਰੰਕਾਰ ਆਦਿ ਜੁਗਾਦਿ ਏਕ ਆ, ਜਿਹੜਾ ਹਮੇਸ਼ਾ ਕਹਿੰਦਾ ਕਿ ਮੈਂ ਦੇਹ ਪ੍ਰਗਟਾਉਣੀ ਆ। ਉਹ ਆਦਿ ਜੁਗਾਦ ਦਾ ਤੂੰ ਪਰਮੇਸ਼ਰ ਦੇਹ ਪ੍ਰਗਟਾਉਂਦਾ ਆ। ਹਰ ਸੰਗਤ ਜੀਓ, ਦੇਹ ਨੂੰ ਅਸੀਂ ਵੱਡਾ ਕਰਕੇ ਬਹਿ ਜਾਂਦੇ ਹਾਂ। ਉਸ ਦਾ ਅਸੀਂ ਢੋਲਾ ਗਾਉਣਾ ਹੈ। ਉਹ ਪੀਰਾਂ ਪੈਗੰਬਰਾਂ ਨੇ ਆ ਕੇ ਉਸ ਦਾ ਢੋਲਾ ਗਾਇਆ। ਅੱਜ ਉਹ ਪਰਮੇਸ਼ਰ ਨੇ nehklank Kalki ਅਵਤਾਰ ਨੇ ਆ ਕੇ ਆਪਣੇ ਭਗਤਾਂ ਦੀ ਡਿਊਟੀ ਲਾਤੀ, ਮੇਰੇ ਬੱਚਿਓ ਮੇਰੀ ਗੱਲ ਕਰਿਓ ਮਾਤ ਲੋਕ ਦੇ ਵਿੱਚ। ਕੀ ਕਹਿਓ? ਦੀਨ ਦੁਨੀ ਦੀ ਲਾ ਕੇ ਲੱਜਿਆ, ਢੋਲਾ ਗਾਓ ਚਾਈ ਚਾਈਆਂ, ਜਿਹੜਾ ਮਿਲੇ ਉਹਨੂੰ ਕਹਿਣਾ ਮੈਨੂੰ ਪੁਰਖ ਕਾਲ ਲੱਭਿਆ। ਕੀ ਅਸੀਂ ਇਹ ਇਹ ਜੋ ਪਰਮਾਤਮਾ ਨੇ ਸਾਨੂੰ ਇਹ ਮਾਰਗ ਦਿੱਤਾ ਸੀ ਦੱਸਣ ਦਾ, ਕੀ ਅਸੀਂ ਇਸ ਤੇ ਚੱਲ ਰਹੇ ਹਾਂ? ਕੀ ਅਸੀਂ ਸੰਸਾਰ ਨਾਲ ਗੱਲ ਕਰ ਰਹੇ ਹਾਂ ਕਿ ਸਾਨੂੰ ਪਰਮਾਤਮਾ ਨੇ ਇਹ ਕਿਹਾ ਸੀਗਾ, ਸਾਨੂੰ ਨਿਯਮ ਤੇ ਸੀਗੇ? ਅਸੀਂ ਪ੍ਰੇਮ ਦਾ ਸਬੂਤ ਨਹੀਂ ਦੇ ਰਹੇ।
ਚੰਦ ਲਾਈਨਾਂ, ਇੱਕ ਗੁਰਮੁਖ ਦੀ ਨਿਸ਼ਾਨੀ ਕਿਸ ਤਰ੍ਹਾਂ ਦੀ ਹੁੰਦੀ ਹੈ, ਇੱਕ ਬੇਈਮਾਨ ਦੀ ਨਿਸ਼ਾਨੀ ਕਿਸ ਤਰ੍ਹਾਂ ਦੀ ਹੁੰਦੀ ਹੈ, ਆਓ ਆਪਾਂ ਲਿਖਤ ਵਿੱਚ ਸਾਂਝੀ ਕਰੀਏ। ਪਰਮੇਸ਼ਰ ਜੀ ਨੇ ਕੀ ਕਿਹਾ ਹਰ ਸੰਗਤ ਜੀਓ? ਸਭ ਤੋਂ ਪਹਿਲਾਂ ਆਪ ਜੀ ਨੇ ਜੈਕਾਰਾ ਸਰਵਣ ਕੀਤਾ, ਸੋ ਹਮਾਰੇ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ, ਸੋ ਪਰਮਾਤਮਾ ਹੰਗ ਆਤਮਾ। ਇਹ ਜੈਕਾਰਾ ਹੈ ਕਿਹਦਾ? ਜੈਕਾਰਾ ਸੱਜਣੋ ਇਹ ਉਸ ਪਰਮਾਤਮਾ ਦਾ ਜਿਹੜਾ ਆਦਿ ਜੁਗਾਦ ਤੋਂ ਉਹ ਪਰਮਾਤਮਾ ਜਿਹੜਾ ਕਹਿੰਦਾ ਕਿ ਮੈਂ ਦੇਹ ਪ੍ਰਗਟਾਉਣੀ ਆ। ਉਹਨੇ ਨਾਮ ਲੈ ਲੈ ਕੇ ਦੱਸਿਆ ਕਿ ਮੈਂ ਫਲਾਣੀ ਥਾਂ ਦੇ ਆਪ ਕਾਰ ਵਿਹਾਰ ਕਰਦੇ ਨੇ, ਮੈਂ ਫਲਾਣੀ ਥਾਂ ਦੀ ਇਹ ਦੇਹ ਪ੍ਰਗਟਾਉਣੀ ਹੈ। ਦੇਹ ਪ੍ਰਗਟਾਉਣ ਵਾਲਾ ਵੱਡਾ ਹੁੰਦਾ, ਦੇਹ ਵੱਡੀ ਨਹੀਂ ਹੁੰਦੀ। ਤੇ ਜੈਕਾਰਾ ਉਸ ਨਿਰਗੁਣ ਨਿਰੰਕਾਰ ਦਾ ਆ, ਸੋ ਪਰਮਾਤਮਾ ਹੰਗ ਆਤਮਾ। ਇਹ ਮੁਖਾਰਬੰਦ ਤੋਂ ਹਜ਼ੂਰ ਸ਼ਹਿਨਸ਼ਾਹ ਜੀ ਦੀ ਕੈਸਟ ਆ, ਲਿਖਤਾਂ ਵਿੱਚ ਫਰਮਾਨ ਆ ਪਰਮੇਸ਼ਰ ਦੇ, ਸੋ ਪਰਮਾਤਮਾ ਹੰਗ ਆਤਮਾ, ਆਤਮਾ ਦੇ ਪਰਮਾਤਮਾ, ਮਹਾਰਾਜ ਮੈਂ ਰਾਜਿਆਂ ਦਾ ਰਾਜਾ। ਰਾਜਾ ਕਦੇ ਖਤਮ ਨਹੀਂ ਹੁੰਦਾ। ਰਾਜਾ ਕੋਈ ਚਾਰ ਦਿਨ ਦਾ ਪ੍ਰਾਹੁਣਾ ਨਹੀਂ ਹੁੰਦਾ ਹਰ ਸੰਗਤ ਜੀਓ। ਇਹ ਰਾਜਾ ਕੋਈ ਛੇ ਮਹੀਨੇ ਸਾਲ ਵਾਸਤੇ ਰਾਜਾ ਨਹੀਂ ਸੀ, ਰਾਜਾ ਹਮੇਸ਼ਾ ਰਹਿਣ ਵਾਲਾ ਹੁੰਦਾ। ਸ਼ੇਰ ਸਿੰਘ ਇੱਕ ਸਮਰੱਥ ਤਾਕਤ ਆ, ਸਰੀਰ ਨਹੀਂ ਆ। ਸਰੀਰ ਦਸ ਸਾਲ, ਵੀਹ ਸਾਲ, ਵੀਹ ਸਾਲ, ਪੰਜਾਹ ਸਾਲ, ਸੌ ਸਾਲ ਤੱਕ ਚੱਲ ਸਕਦਾ, ਹਮੇਸ਼ਾ ਸਰੀਰ ਨਹੀਂ ਚੱਲਦਾ ਹੁੰਦਾ। ਇਸ ਕਰਕੇ ਉਹ ਸ਼ੇਰ ਸਿੰਘ ਆ, ਹਮੇਸ਼ਾ ਰਹਿਣ ਵਾਲੇ ਆ। ਉਹ ਸੂਰਬੀਰ ਬਹਾਦਰ ਆ, ਉਹ ਵਿਸ਼ਨੂੰ ਵੀ ਆਪ ਆ। ਇਸ ਕਰਕੇ ਸਾਰੇ ਗੁਣਾਂ ਨੂੰ ਰੱਖਣ ਵਾਲਾ ਭਗਵਾਨ ਹਰ ਸੰਗਤ ਜੀ ਉਹ ਆਪ ਆ। ਇਸ ਕਰਕੇ ਇਹ ਜਿਹੜਾ ਜੈਕਾਰਾ ਹੈ ਮੇਰੇ ਸੱਜਣੋ ਵੀਰੋ, ਉਹ ਪਰਮਾਤਮਾ ਨਾਲ ਜਿਹੜਾ ਜੈਕਾਰਾ ਦਿੱਤਾ ਹੈ, ਪਹਿਲੀ ਵਾਰ ਪ੍ਰਗਟ ਕੀਤਾ ਉਹ ਨਿਰਗੁਣ ਨਿਰੰਕਾਰ ਨੇ। ਜੇ ਅਸੀਂ ਦਾਅਵਾ ਕਰਦੇ ਹਾਂ ਉਹਦੇ ਅੰਦਰ ਵੜਿਆ ਸੀ, ਤੇ ਜੇ ਅੰਦਰ ਵੜਿਆ ਉਸ ਦੀ ਅਸੀਂ ਗੱਲ ਮੰਨ ਲਈ ਸੱਤ ਕਰਕੇ, ਅਸੀਂ ਸੱਤ ਕਰਕੇ ਵੀ ਨਹੀਂ ਮੰਨਦੇ ਉਸ ਨੂੰ। ਜੇ ਉਹਦੇ ਅੰਦਰ ਵੜਿਆ ਸੀ, ਇਹ ਅੰਦਰ ਵੜੇ ਦੀ ਕੋਈ ਖੇਡ ਨਹੀਂ ਹੋਈ, ਪਹਿਲੀ ਵਾਰ ਮਾਤ ਲੋਕ ਦੇ ਵਿੱਚ ਖੇਡ ਹੋਈ ਆ। ਇਹ ਵੀ ਆਪਾਂ ਆਪ ਜੀ ਨਾਲ ਲਿਖ ਸਾਂਝੀ ਕਰਾਂਗੇ, ਅੰਦਰ ਕੌਣ ਸੀ ਤੇ ਬਾਹਰ ਕੌਣ ਸੀ। ਚੰਦ ਲਾਈਨਾਂ, ਜਿਹੜੇ ਵੀਰ ਭੈਣ ਭਰਾ ਗੁਰਸਿੱਖ ਜਿਹੜੇ ਆਪਣੇ ਆਪ ਨੂੰ ਬੁਲਾਰੇ ਸਮਝ ਕੇ ਦੂਸਰਿਆਂ ਨੂੰ ਗਲਤ ਗਿਆਨ ਵੰਡਦੇ ਆ, ਉਹਨਾਂ ਦੇ ਉੱਪਰ ਥੋੜ੍ਹਾ ਜਿਹਾ ਇਹ ਲੇਖ ਆ ਆਪਾਂ ਉਹ ਸਾਂਝਾ ਕਰ ਲਈਏ। ਇਹ ਲੇਖ ਕੀ ਬਿਆਨ ਕਰਦਾ? ਜਿਹੜੇ ਝੂਠ ਝੂਠ ਬੋਲਦੇ ਆ ਉਹਨਾਂ ਦਾ ਹਸ਼ਰ ਕੀ ਹੋਊਗਾ? ਇਹ ਪੰਜ ਜੇਠ ਦੀ ਲਿਖਤ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ। ਉਹ ਕਹਿੰਦਾ ਕਿ ਮੈਂ ਝੂਠੇ ਪ੍ਰਚਾਰ ਕਰਨ ਵਾਲੇ ਮੈਂ ਗਾਹਾਂ ਨਹੀਂ ਚੱਲਣ ਦੇਣੇ। ਅਸੀਂ ਵਾਅਦਾ ਕਰ ਦਾਅਵਾ ਕਰਦੇ ਹਾਂ, ਅਸੀਂ ਵਾਅਦੇ ਵੀ ਕਰਦੇ ਹਾਂ, ਦਾਅਵੇ ਕਰਦੇ ਹਾਂ।
ਕਿ ਉਹ ਨਿੱਕਾ ਸੀ, ਉਹ ਵੱਡਾ ਸੀ। ਆਓ ਆਪਾਂ ਪਹਿਲੇ ਚੰਦ ਲਾਈਨਾਂ ਸਾਂਝੀ ਕਰੀਏ। ਜਿਹੜੇ ਭਗਵਾਨ ਨਾਲ ਹੇਰਾ ਫੇਰੀਆਂ ਕਰਦੇ ਤੇ ਜਿਹੜੇ ਗੁੰਡਾਗਰਦੀਆਂ, ਜਿਹੜੀਆਂ ਬਦਮਾਸ਼ੀਆਂ ਕਰਦੇ ਆ, ਉਹਨਾਂ ਦੇ ਪਰਥਾਏ ਕੁਝ ਲੇਖ ਆ, ਆਓ ਆਪਾਂ ਸਾਂਝੀ ਕਰੀਏ। ਗ੍ਰੰਥ ਨੰਬਰ ਅਠਾਰਾਂ, ਪੇਜ ਨੰਬਰ ਸੱਤ ਸੌ ਬਿਆਸੀ। ਜਿਹੜੇ ਕਹਿੰਦੇ ਸਾਨੂੰ ਮਿਲਿਆ ਨੇਤਰ ਗਿਆਨ, ਗਿਆਨ ਸਾਨੂੰ ਕਹਿੰਦੇ ਸਾਨੂੰ ਗਿਆਨ ਮਿਲਿਆ ਜੀ, ਉਹ ਉੱਧਰ ਵੜ ਗਿਆ, ਉੱਧਰ ਵੜ ਗਿਆ। ਉਹ ਸੱਜਣੋ, ਕੋਈ ਉੱਧਰ ਨਹੀਂ ਵੜਿਆ ਤੇ ਕੋਈ ਇੱਧਰ ਨਹੀਂ ਵੜਿਆ। ਪਰਮੇਸ਼ਰ ਨੇ ਸਪਸ਼ਟ ਇਹ ਅਠਾਰਾਂ ਨੰਬਰ ਗ੍ਰੰਥ ਵਿੱਚ ਇਹ ਗੱਲ ਕਹਿਤੀ, ਉਹ ਜਿਹੜੇ ਕਹਿੰਦੇ ਪਿੱਛੇ ਇੱਕੀ ਸਾਲ ਜੋਤ ਹੁੰਦੀ ਰਹੀ ਪ੍ਰਵੇਸ਼, ਸੋ ਹਮੇਸ਼ ਡੇਰਾ ਲਾਈਆ। ਉਹ ਜਿਸ ਵੇਲੇ ਚਾਹੋ ਲਹੋ ਵੇਖ, ਵਿਖਿਆਨ ਕਰਨ ਦੀ ਲੋੜ ਰਹੇ ਨਾ ਰਾਈਆ। ਕੀ ਇਹ ਲਿਖਤਾਂ ਝੂਠੀਆਂ ਹੋ ਗਈਆਂ ਅੱਜ? ਅੱਜ ਬੁਲਾਰੇ ਸਟੇਜ ਤੇ ਇਹ ਗੱਲ ਕਰਦੇ ਜੋਤ ਆਉਂਦੀ ਸੀ ਜਾਂ ਵੜਦੀ ਸੀ, ਜੋਤ ਕਿਸੇ ਹੋਰ ਦੀ ਸੀ। ਜੋਤ ਕਿਸੇ ਦੀ ਚਾਚੇ, ਤਾਏ, ਫੁੱਫੜ, ਮਾਸੀ, ਕੋਈ ਰਿਸ਼ਤੇਦਾਰੀ ਨਹੀਂ ਰੱਖਦੀ ਹੁੰਦੀ। ਇੱਕ ਵੀਰ ਨੇ ਕਮੈਂਟ ਮਾਰਿਆ ਸੀ ਯੂਟਿਊਬ ਦੇ ਵਿੱਚ, ਕੀ ਕਹਿੰਦਾ? ਕਹਿੰਦਾ nehklank ਤਾਂ ਇਹਨਾਂ ਦਾ ਚਾਚਾ ਫੁੱਫੜ, ਇੱਕ ਦਾ ਫੁੱਫੜ ਤੇ ਇੱਕ ਦਾ ਚਾਚਾ। ਜਿਹੜੇ ਕਹਿੰਦੇ ਸਾਨੂੰ ਮਿਲਿਆ ਨੇਤਰ ਗਿਆਨ, ਬਿਨ ਗਿਆਨ ਤੋਂ ਗਿਆਨ ਬਣਾਈ ਆ। ਉਹ ਧੋਖਾ ਕਰਦੇ ਨਾਲ ਸ਼੍ਰੀ ਭਗਵਾਨ, ਉਹ ਆਪਣੇ ਭਗਵਾਨ ਨਾਲ ਧੋਖਾ ਕਰਦੇ ਜੇ, ਕਿਸੇ ਬੰਦੇ ਨਾਲ ਧੋਖਾ ਨਹੀਂ ਕਰ ਰਹੇ। ਅੱਜ ਚਾਰ ਬੰਦੇ ਨਾਲ ਵੀਹ ਬੰਦਾ ਧੋਖਾ ਕਰ ਲੈਣਗੇ, ਪਰ ਉਹ ਭਗਵਾਨ ਨਾਲ ਟੱਕਰ ਲੈ ਰਹੇ ਸਿੱਧੀ। ਤੇ ਜਦੋਂ ਭਗਵਾਨ ਦੀ ਲਾਠੀ ਪੈਂਦੀ ਆ, ਉਸ ਲਾਠੀ ਦੇ ਵਿੱਚ ਕਦੇ ਆਵਾਜ਼ ਨਹੀਂ ਹੁੰਦੀ। ਕਿਰਪਾਨਾਂ 'ਚ ਆਵਾਜ਼ ਹੁੰਦੀ ਹੈ, ਪਿਸਟਲਾਂ 'ਚ ਆਵਾਜ਼ ਹੁੰਦੀ ਹੈ, ਦੋ ਪਿੰਡਾਂ 'ਚ ਆਵਾਜ਼ ਆਊਗੀ। ਤੇ ਸੱਜਣੋ, ਜਦ ਉਹਦੀ ਪਿਸਟਲ ਚੱਲਣਾ, ਜਦ ਉਹਦੀ ਕਿਰਪਾਨ ਚੱਲਣੀ, ਉਹ ਪੁਸ਼ਤਾਂ ਖਤਮ ਕਰ ਦੂਗਾ। ਉਹਦੀ ਲਾਠੀ 'ਚ ਕਦੇ ਆਵਾਜ਼ ਨਹੀਂ ਹੁੰਦੀ। ਉਹ ਧੋਖਾ ਕਰਦੇ ਨਾਲ ਸ਼੍ਰੀ ਭਗਵਾਨ, ਜੀਵਾਂ ਜੰਤਾਂ ਰਹੇ ਭੁਲਾਈਆ। ਉਹ ਜਿਹੜਾ ਭਗਵਾਨ ਨਾਲ ਧੋਖਾ ਕਰਦਾ ਤਾਂ ਫਿਰ ਉਹ ਜੀਵਾਂ ਜੰਤਾਂ ਨਾਲ ਪਿਆਰ ਕਿੱਥੋਂ ਕਰੂ? ਉਹ ਫਿਰ ਜੀਵਾਂ ਜੰਤਾਂ ਨੂੰ ਹੀ ਫਿਰ ਕਿਵੇਂ ਪੈਂਦਾ ਉਹ? ਉਹ ਆਪ ਜੀ ਨੂੰ ਆਪ ਨੇ ਪ੍ਰੂਫ ਦੇਖਿਆ, ਇੱਕੀ ਅੱਸੂ ਨੂੰ ਆ ਤੁਸੀਂ ਪੱਖੋਵਾਲ ਸਬੂਤ ਦੇਖਿਆ ਜਾ ਕੇ। ਉਹ ਫਿਰ ਭਗਵਾਨ ਨੂੰ ਛੱਡ ਗਏ ਤਾਂ ਫਿਰ ਜੀਵ ਜੰਤ ਵੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ। ਜੀਵਾਂ ਜੰਤਾਂ ਰਹੇ ਭੁਲਾਈਆ, ਉਹਨਾਂ ਦਾ ਲੇਖਾ ਚੁੱਕਣਾ ਆਣ। ਇਹਨਾਂ ਦਾ ਫਿਰ ਮੈਂ ਅੱਗੇ ਲੇਖਾ ਚੁਕਾਂਗਾ। ਕੌਣ ਕਹਿੰਦਾ? ਪਰਮਾਤਮਾ ਕਹਿੰਦਾ। ਆਨਨ ਫਾਨਨ ਕਰੇ ਸਫਾਈਆ, ਮੈਂ ਸਫਾਈ ਕਰ ਦੇਣੀ, ਅੱਗੇ ਵੀ ਤੇ ਪਿੱਛੇ ਵੀ ਉਹਨਾਂ ਦੀ ਪੁਸਤਾਂ ਖਤਮ ਕਰ ਦਾਂਗਾ ਉਹਨਾਂ ਦੀਆਂ ਮੈਂ। ਸ਼ੁਕਰ ਜੂਨ ਉਹਨਾਂ ਨੂੰ ਕਰਨੀ ਪਏ ਪ੍ਰਵਾਨ। ਇਹ ਜੂਨ ਪ੍ਰਵਾਨ ਕਰਨੀ ਪੈਣੀ ਹੈ। ਇਹ ਕੁੱਤੇ ਦੀ ਸੂਰ ਦੀ ਜਿਹੜੀ ਹੈ, ਇਹ ਜਿਹੜੀਆਂ ਇੱਕ ਥਾਂ ਤੇ ਹੋਰ ਵੀ ਲਿਖਿਆ, ਕੂਕਰ ਸ਼ੁਕਰ ਜੂਨ ਕਰਨੀ ਪਏ ਪ੍ਰਵਾਨ। ਇਹ ਲਾਜ਼ਮੀ ਜੂਨਾਂ ਇਹ ਪ੍ਰਵਾਨ ਕਰਨੀਆਂ ਪੈਣੀਆਂ, ਕਿਉਂਕਿ ਆਪ ਜੀ ਨੇ ਸੁਣਿਆ ਪਰ ਜਿਹੜੇ ਜੀਵਾਂ ਜੰਤਾਂ ਭੁਲਾ ਗਏ, ਪਰਮੇਸ਼ਰ ਨੂੰ ਭੁੱਲ ਗਿਆ, ਤਾਂ ਉਹਦੇ ਵਾਸਤੇ ਜੀਵ ਜੰਤੂ ਕੋਈ ਵੱਡੀ ਗੱਲ ਨਹੀਂ।
ਸਿਰ ਨਾ ਸਕੇ ਕੋਈ ਉਠਾਈਆ, ਫੇਰ ਕੋਈ ਉਸ ਵੇਲੇ ਕੋਈ ਸਿਰ ਨਹੀਂ ਚੁੱਕ ਸਕਦਾ ਉਸ ਪਰਮਾਤਮਾ ਦੇ ਅੱਗੇ। ਉਹ ਗੁਰਮੁਖੋ ਪ੍ਰਭ ਨਾਲ ਬਣਿਓ ਨਾ ਕੋਈ ਬੇਈਮਾਨ। ਕਸਰ ਨਹੀਂ ਛੱਡ ਰਹੇ ਅਸੀਂ ਪ੍ਰਭੂ ਦੇ ਨਾਲ, ਅਸੀਂ ਬੇਈਮਾਨੀ ਕਰਨ ਦੀ ਕੋਈ ਕਸਰ ਨਹੀਂ ਛੱਡ ਰਹੇ। ਸੋਹਣਿਓ ਸੱਜਣੋ, ਅੰਦਰੋਂ ਕੂੜੇ ਤੇ ਬਾਹਰੋਂ ਦਿਓ ਸਫਾਈਆ। ਅੰਦਰੋਂ ਕੂੜੇ ਤੇ ਬਾਹਰੋਂ ਸਫਾਈ। ਬਾਹਰੋਂ ਸਫਾਈ ਕਿਵੇਂ? ਚਿੱਟੀਆਂ ਪੱਗਾਂ ਬੰਨ੍ਹ ਲਈਆਂ, ਚਿੱਟੇ ਕੱਪੜੇ ਪਾ ਲਏ, ਬਾਣੀ ਪੜ੍ਹ ਲਈ, ਜੈਕਾਰੇ ਲਾ ਲਏ, ਅਸੀਂ ਜੀ ਬਹੁਤ ਤਕੜੇ ਮਹਾਰਾਜ ਦੇ ਗੁਰਸਿੱਖ ਹਾਂ, ਪਰ ਅੰਦਰੋਂ ਕੀ ਆ? ਉਹ ਕੂੜੇ ਨੇ। ਇਸ ਤੋਂ ਅੱਗੇ ਝੂਠੀ ਚੱਲਣ ਨਹੀਂ ਦੇਣੀ ਕੋਈ ਦੁਕਾਨ। ਉਹ ਭੁੱਲ ਨਾ ਜਾਣਾ ਸੁਣ ਕੇ ਫਰਮਾਨ। ਇਹ ਮੇਰੇ ਸ਼ਬਦ ਨਹੀਂ ਹੈ, ਉਸ ਬਾਪ ਦੇ ਸ਼ਬਦ ਆ ਜਿਸ ਤੇ ਅਸੀਂ ਦਾਅਵਾ ਕਰਦੇ ਹਾਂ ਕਿ ਉਹ ਅੰਦਰ ਵੜ ਕੇ ਉਹ ਬੈਠਾ। ਇਹ ਉਹ ਪ੍ਰਮਾਤਮਾ ਗੱਲ ਕਰ ਰਿਹਾ ਜਿਸ ਨੂੰ ਅਸੀਂ ਆਪਣਾ ਪਰਮਾਤਮਾ ਕਹਿੰਦੇ ਜੇ। ਜਿਹੜੇ ਵੀਰ ਮੇਰੇ ਭੈਣਾਂ ਕਈ ਬੱਚੇ ਦਾਅਵੇ ਕਰ ਲੈਂਦੇ ਨਹੀਂ ਉਹਦੇ ਅੰਦਰ ਵੜਿਆ ਸੀ, ਉਹ ਅੰਦਰ ਵੜਿਆ ਉਹਦੀ ਗੱਲ ਤਾਂ ਆਪਾਂ ਸੁਣ ਲਈਏ, ਕਹਿੰਦਾ ਕੀ ਅੰਦਰ ਵਾਲਾ, ਉਹਦੀ ਸਜ਼ਾਵਾਂ ਕੀ ਨੇ। ਜਿਹੜਾ ਭੁੱਲੇ ਉਸ ਨੂੰ ਮਿਲੇ ਸਜਾਈਆ, ਮਨ ਵਾਸਨਾ ਕਰਿਓ ਨ ਕਦੇ ਅਭਿਮਾਨ, ਕਾਮਨਾ ਜਗਤ ਨਾਲ ਰਲਾਈਆ। ਜੇ ਮਿਲਣ ਦਾ ਰਸਤਾ ਦਿੱਤਾ ਆਸਾਨ, ਅੰਤਰ ਭੁੱਲ ਨਾ ਜਾਇਓ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੱਜਣੋ, ਜੇ ਉਸਨੇ ਰਸਤਾ ਮਿਲਣ ਦਾ ਬੜਾ ਸੌਖਾ ਆਸਾਨ ਦਿੱਤਾ ਤੇ ਇੱਕ ਗੱਲ ਯਾਦ ਰੱਖਿਓ, ਕਦੇ ਭੁੱਲ ਨਾ ਜਾਇਓ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਇਹ ਹੈ ਕੌਣ ਆ। ਇਹਦੀ ਲਾਠੀ ਦੀ ਆਵਾਜ਼ ਨਹੀਂ ਹੈ, ਇਹ ਡਾਇਰੈਕਟ ਅਸੀਂ ਉਸ ਪਰਮਾਤਮਾ ਨਾਲ ਛੇੜਖਾਨੀ ਕਰਦੇ ਹਾਂ। ਤੁਸੀਂ ਮੇਰੇ ਮੈਂ ਤੁਹਾਡਾ ਈਮਾਨ, ਜਿੱਥੇ ਲੋੜ ਰਹੇ ਨਾ ਵੇਦ ਪੁਰਾਣ। ਉਹਨੇ ਕੀ ਕਿਹਾ, ਮੈਂ ਤੁਸੀਂ ਤਾਂ ਤੁਸੀਂ ਮੇਰੇ ਜੇ ਤੇ ਮੈਂ ਤੁਹਾਡਾ ਜੇ, ਤੁਹਾਨੂੰ ਇਸ ਤੋਂ ਬਾਅਦ ਕੋਈ ਵੇਦ ਪੁਰਾਣ ਦੀ ਕਿਸੇ ਚੀਜ਼ ਤੋਂ ਲੋੜ ਨਹੀਂ। ਲੇਖਾ ਮੁੱਕ ਜਾਏ ਇੰਜੀਲ ਕੁਰਾਨ, ਨਾਮ ਨਿਧਾਨ ਆਪਣਾ ਝੋਲੀ ਪਾਈਆ। ਝੂਠ ਬੋਲਣਾ ਨਹੀਂ ਕਦੀ ਪ੍ਰਭ ਕੋਲ ਨਾਲ ਜਵਾਨ। ਦੇਖੋ ਹਰ ਸੰਗਤ ਜੀ, ਇਹ ਜਿਹੜੀ ਲਾਈਨ ਕੀ ਲਿਖੀ ਆ, ਝੂਠ ਬੋਲਣਾ ਨਹੀਂ। ਮੈਂ ਇਸ ਤੇ ਹੁਣ ਕੀ ਅਰਥ ਕਰਾਂਗਾ? ਝੂਠ ਬੋਲਣਾ ਨਹੀਂ ਕਦੀ ਕੋਲ ਪ੍ਰਭ ਕੋਲ ਨਾਲ ਜਵਾਨ, ਜੇ ਕੋਈ ਕੁਕਰਮ ਹੋ ਜਾਏ ਪਰਦੇ ਵਿੱਚ ਦੱਸੋ ਆਣ, ਮਿਹਰਬਾਨ ਹੋ ਕੇ ਰਹਿਮਤ ਦੇ ਕਮਾਈਆ। ਅਸੀਂ ਹਰ ਸਾਲ ਗਲਤੀਆਂ ਕਰਦੇ ਹਾਂ, ਹਰ ਸਾਲ ਸਤਸੰਗਾਂ ਰੋਕਦੇ ਹਾਂ, ਅਸੀਂ ਆਹ ਕਰਦੇ ਹਾਂ, ਅਸੀਂ ਆਹ ਕਰਦੇ ਹਾਂ, ਨੁਕਸਾਨ ਕਰਦੇ ਹਾਂ, ਸਭ ਕੁਝ ਕਰਦੇ ਹਾਂ ਅਸੀਂ।
ਪਰ ਪਰਮਾਤਮਾ ਨੇ ਕੀ ਕਿਹਾ? ਜੇ ਕੋਈ ਗਲਤੀ ਹੋਵੇ ਤਾਂ ਮੈਨੂੰ ਦੱਸਿਓ ਪਰਦੇ ਵਿੱਚ ਆਉਣ। ਅਸੀਂ ਗਲਤੀਆਂ ਜਦੋਂ ਵਾਰ-ਵਾਰ ਕਰਨੀਆਂ ਤਾਂ ਸਾਨੂੰ ਮਾਫ ਕਰ ਦੂ? ਜਦ ਕੋਈ ਇੱਕ ਪੁੱਤ ਗਲਤੀ ਕਰਕੇ ਬਹਿ ਜਾਂਦਾ ਤਾਂ ਉਹਦਾ ਬਾਪ ਇੱਕ ਦੋ ਵਾਰੀ ਮਾਫ ਕਰ ਦੂਗਾ, ਕਹਿੰਦਾ ਤੂੰ ਤਾਂ ਹੈ ਗਲਤੀ ਉਹਦਾ ਪੁਤਲਾ ਹੈ, ਫਿਰ ਉਹ ਵੀ ਨਹੀਂ ਮਾਫ ਕਰਦਾ। ਜਨ ਭਗਤੋ ਤੁਸੀਂ ਸਾਰੇ ਨਿੱਕੇ ਨਿੱਕੇ ਬੱਚੇ ਵਾਲੇ ਨੱਡੇ ਨਿਦਾਨ, ਤੁਸੀਂ ਹਾਲੇ ਬੱਚੇ ਜੇ, ਤੁਹਾਡਾ ਮਾਲਕ ਸ਼੍ਰੀ ਭਗਵਾਨ, ਮੈਂ ਤੁਹਾਡਾ ਮਾਲਕ ਜੇ ਸ਼੍ਰੀ ਭਗਵਾਨ। ਪਰ ਅਸੀਂ ਕੀ ਕਹਿੰਦੇ, ਸਾਨੂੰ ਤਾਂ ਗਿਆਨ ਹੀ ਬਹੁਤ ਹੋ ਗਿਆ। ਉਹ ਜੀ ਇਸ ਤਰ੍ਹਾਂ ਨਹੀਂ, ਉਹ ਸਰੂਪ ਨਿੱਕਾ ਸੀ, ਉਹ ਸਰੂਪ ਵੱਡਾ ਸੀ, ਉਹ ਇਸ ਤਰ੍ਹਾਂ ਸੀ, ਉਹ ਇਸ ਤਰ੍ਹਾਂ ਸੀ। ਸੋ ਹਰ ਸੰਗਤ ਜੀ, ਆਪ ਜੀ ਨੇ ਜੋ ਲੇਖ ਸੁਣਿਆ ਹੈ ਇਸ ਤੇ ਅਮਲ ਕਰੀਏ, ਚਾਹੇ ਬਾਹਰ ਵਾਲੇ ਨੂੰ ਸਮਝ ਕੇ ਉਸ ਤੇ ਅਸਰ ਕਰ ਲਓ, ਚਾਹੇ ਉਹਨੂੰ ਅੰਦਰ ਵਾਲਾ ਸਮਝ ਕੇ ਅਸਰ ਕਰ ਲਓ, ਤੇ ਸੱਜਣੋ ਕਰ ਲਓ ਅਸਰ ਉਸ ਪਰਮਾਤਮਾ ਦਾ। ਇਸੇ ਤਰ੍ਹਾਂ ਇੱਕ ਆਪ ਜੀ ਨਾਲ ਹੋਰ ਆਪਾਂ ਲਿਖ ਸਾਂਝੀ ਕਰਾਂਗੇ, ਜਿਹੜੇ ਦਾਅਵੇਦਾਰ ਵੀ ਹੈਗੇ ਆ ਕੁਝ ਗੁਰਸਿੱਖ ਨਿੱਕੇ ਵੱਡੇ ਦੀ ਗੱਲ ਕਰਦੇ। ਪਰਮੇਸ਼ਰ ਗ੍ਰੰਥ ਨੰਬਰ ਚੌਦਾਂ ਦੀ ਲਿਖਤ ਆ, ਜਿਹੜੀ ਪ੍ਰੀਤ ਆ, ਉਹ ਪ੍ਰੀਤ ਕੀ ਕਹਿੰਦੀ ਆ? ਗ੍ਰੰਥ ਨੰਬਰ ਚੌਦਾਂ ਪੇਜ ਨੰਬਰ ਨੌ ਸੌ ਤੇਤੀ, ਹਰ ਵੀਰ ਇਸ ਲਿਖਤ ਨੂੰ ਪੜ੍ਹ ਸਕਦਾ ਹੈ। ਕੋਈ ਇਹ ਹੁਣ ਇਸ ਤੋਂ ਇਲਾਵਾ ਕੋਈ ਇਹ ਨਾ ਕੋਈ ਕਹੇ ਕਿ ਇਹ ਕੀ ਬੋਲ ਰਿਹਾ। ਪ੍ਰੀਤ ਕਹੇ ਪ੍ਰਭ ਹੋ ਦਲੇਰ, ਪ੍ਰਭ ਨੂੰ ਕਹਿੰਦੀ ਹੋ ਦਲੇਰ, ਆਪਣਾ ਵੱਲ ਧਰਾਈਆ, ਨਿਰਗੁਣ ਹੋ ਕੇ ਆਇਆ ਫੇਰ, ਨਿਰਗੁਣ ਹੋ ਕੇ ਆਇਆ ਫੇਰ। ਫੇਰ ਮਤਲਬ ਪਹਿਲਾਂ ਕਿੱਥੇ ਆਇਆ ਸੀ ਉਹ? ਪਹਿਲਾਂ ਕਵਿੰਡ, ਜਿਸ ਤਰ੍ਹਾਂ ਅਸੀਂ ਦਾਅਵਾ ਕਰਦੇ ਹਾਂ, ਬਾਣੀ ਵੀ ਦਾਅਵਾ ਕਰਦੀ ਹੈ, ਕਵਿੰਡ ਆਇਆ ਸੀ ਉਹ ਪਰਮਾਤਮਾ, ਬਿਲਕੁਲ ਸੱਚ ਹੈ, ਇਸ ਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ। ਕੀ ਕਹਿੰਦੀ ਹੈ? ਨਿਰਗੁਣ ਹੋ ਕੇ ਆਇਆ ਫੇਰ, ਹੁਣ ਤੂੰ ਨਿਰਗੁਣ ਆ ਕੇ ਫੇਰ ਆਇਆ। ਸਰਗੁਣ ਨਾਤਾ ਗਿਆ ਤੁੜਾਈਆ। ਪਹਿਲਾਂ ਕਵਿੰਡ ਵਿੱਚ ਆਇਆ ਸੀ ਉਹ ਪਰਮਾਤਮਾ। ਕਿਹੜਾ ਪਰਮਾਤਮਾ? ਜਿਹੜਾ ਹਮੇਸ਼ਾ ਰਹਿਣ ਵਾਲਾ, ਜਿਹਨੇ ਉਹ ਨਿਰਗੁਣ ਕਿਹਨੇ ਕਿਹਾ? ਉਹਨੇ ਕਿਹਾ ਕਿ ਮੈਂ ਰਾਮਗੜ੍ਹੀ ਦੇ ਦੇਹ ਪ੍ਰਗਟਾਊਂ। ਕਿਹਨੇ ਕਿਹਾ? ਉਹ ਨਿਰਗੁਣ ਨਿਰੰਕਾਰ ਨੇ ਕਿਹਾ ਕਿ ਮੈਂ ਰਾਮਗੜ੍ਹੀ ਦੇਹ ਪ੍ਰਗਟਾਊਂ। ਦੇਹ ਪ੍ਰਗਟਾਉਣ ਵਾਲਾ ਵੱਡਾ ਹੋ ਗਿਆ, ਦੇਹ ਵੱਡੀ ਨਹੀਂ ਹੁੰਦੀ ਸੱਜਣੋ। ਸਰਗੁਣ ਨਾਤਾ ਗਿਆ ਤੁੜਾਈਆ, ਪਹਿਲੋਂ ਬਣਿਆ ਪੰਜ ਤੱਤ ਦਾ ਪੁਤਲਾ ਨਿੱਕਾ ਜਿਹਾ ਸ਼ੇਰ। ਪ੍ਰੀਤ ਕੀ ਕਹਿੰਦੀ ਆ ਕਿ ਨਿਰਗੁਣ ਤੂੰ ਦੁਬਾਰਾ ਫੇਰ ਆਇਆ, ਨਿਰਗੁਣ ਹੋ ਕੇ ਆਇਆ। ਪਹਿਲਾਂ ਤੂੰ ਕੀ ਆ? ਸਰਗੁਣ ਨਾਤਾ ਤੂੰ ਤੁੜਾਇਆ, ਤਾਂ ਤੂੰ ਪਹਿਲੋਂ ਕੀ ਬਣਿਆ ਸੀ? ਪੰਜ ਤੱਤ ਦਾ ਪੁਤਲਾ ਨਿੱਕਾ ਜਿਹਾ ਸ਼ੇਰ, ਪੁਤਲਾ ਨਿੱਕਾ ਜਿਹਾ ਸ਼ੇਰ। ਦੂਜੀ ਵਾਰ ਸ਼ਹਿਨਸ਼ਾਹ ਸ਼ੇਰ ਆਪਣਾ ਰੂਪ ਵਟਾਈਆ। ਦੂਜੀ ਵਾਰ ਫਿਰ ਉਹ ਸ਼ਹਿਨਸ਼ਾਹ ਨੇ ਆਪਣਾ ਰੂਪ ਵਟਾਇਆ। ਅਸੀਂ ਦੋਨਾਂ ਨੂੰ ਅੱਡ ਅੱਡ ਕਰਤਾ, ਪਰ ਉਹ ਇੱਕ ਸੀ, ਅੱਜ ਵੀ ਇੱਕ ਆ, ਇੱਕ ਹੀ ਰਹਿਣਗੇ, ਪਰ ਅਸੀਂ ਦੋ ਕਰ ਲਏ। ਦੋ ਕਿਹਨਾਂ ਨਾਲ ਕੀਤੇ? ਅਸੀਂ ਬੁਲਾਰਿਆਂ ਨਾਲ ਕੀਤੇ, ਅਸੀਂ ਉਹਨਾਂ ਨਾਲ ਕੀਤੇ ਜਿਹੜੇ ਕਹਿੰਦੇ ਸਾਨੂੰ ਗਿਆਨ ਹੋ ਗਿਆ।
ਦੂਜੀ ਵਾਰ ਸ਼ਹਿਨਸ਼ਾਹ ਸ਼ੇਰ ਆਪਣਾ ਰੂਪ ਵਟਾਈਆ। ਕਿਸਨੇ ਰੂਪ ਵਟਾਇਆ? ਜਿਸ ਨੂੰ ਜੁਗ ਚੋਕੜੀ ਕੋਈ ਨਾ ਸਕਿਆ ਘੇਰ, ਉਸਨੇ ਰੂਪ ਵਟਾਇਆ। ਨਿਰਗੁਣ ਹੈ, ਜਿਸ ਨੂੰ ਕੋਈ ਘੇਰ ਨਹੀਂ ਸਕਦਾ। ਉਸਨੇ ਪਹਿਲਾਂ ਵਟਾਇਆ ਸਰਗੁਣ, ਫਿਰ ਵਟਾਇਆ ਨਿਰਗੁਣ ਹੋ ਕੇ। ਆਹ ਗੱਲ ਹੈ ਸੱਜਣੋ, ਪੇਜ ਨੰਬਰ ਨੌ ਸੌ ਤੇਤੀ, ਗ੍ਰੰਥ ਨੰਬਰ ਚੌਦਾਂ, ਸਾਫ ਸੁਥਰੀ ਲਿਖਤ ਹੈ। ਇਸ ਦੇ ਵਿੱਚ ਮੈਂ ਕੋਈ ਅਰਥ ਵੀ ਨਹੀਂ ਕਰ ਰਿਹਾ। ਅੱਗੇ ਪਰਮੇਸ਼ਰ ਨੇ ਕੀ ਕਿਹਾ? ਜੇ ਕੋਈ ਘੇਰੇ, ਜਿਸ ਨੂੰ ਸਕੇ ਨਾ ਕੋਈ ਘੇਰ, ਪ੍ਰੀਤ ਕਹਿੰਦੀ ਆ, ਜੇ ਉਹ ਪ੍ਰਭੂ ਨੂੰ ਘੇਰੇ ਕੋਈ, ਜੇ ਕੋਈ ਘੇਰੇ ਪ੍ਰਦਖਣਾ ਲੈ ਲੈ ਚਰਨ ਸੀਸ ਝੁਕਾਈ ਆ। ਉਹ ਫਿਰ ਚਰਨਾਂ ਵਿੱਚ ਆ ਕੇ ਸੁੱਟ ਲੈਂਦਾ। ਮਿਹਰਬਾਨ ਹੋ ਕੇ ਕਰੇ ਮਿਹਰ, ਮਿਹਰ ਨਜ਼ਰ ਇੱਕ ਉਠਾਈਆ, ਗੇੜੇ ਨਾਲ ਗੇੜੇ ਗੇੜ, ਗੇੜਾ ਆਪਣੇ ਹੱਥ ਰਖਾਈਆ। ਜੁਗ ਚੋਕੜੀ ਡੋਬਦਾ ਤਾਰਦਾ ਰਿਹਾ ਬੇੜ, ਸਮੁੰਦ ਸਾਗਰ ਵੇਖ ਵਿਖਾਈਆ। ਜੇ ਕੋਈ ਕਹੇ ਵੱਡਾ ਕਹਿਰ, ਇਹ ਵੀ ਨਿੱਕੀ ਜਿਹੀ ਗੱਲ ਸਮਝਾਈ ਆ। ਇਹ ਵੀ ਮੈਂ ਨਿੱਕੀ ਜਿਹੀ ਗੱਲ ਸਮਝਾ ਦੇਵਾਂ। ਜਿਸ ਆ ਜੁਗਾ ਜੁਗ ਚੋਕੜੀ ਕੀਤਾ ਹੇਰ ਫੇਰ, ਹੇਰ ਫੇਰ ਕਰਦਾ ਆ ਪਰਮੇਸ਼ਰ, ਵਲਛਲ ਕਰਦਾ ਆ, ਕਿਤੇ ਸਾਨੂੰ ਗੋਦੀ ਚੁੱਕੀਆਂ ਸਾਨੂੰ ਦੁਬਾਰਾ ਸਿੱਟ ਕੇ ਨਾ ਚਲੇ ਜਾਵੇ। ਉਸਨੇ ਕਿਹਾ ਹੋਇਆ ਕਿ ਜਿਹੜਾ ਮੇਰੇ ਅਸੂਲਾਂ ਤੇ ਨਹੀਂ ਚੱਲਿਆ, ਉਹ ਮੇਰੇ ਘਰ ਦੇ ਵਿੱਚ ਐਂਟਰੀ ਨਹੀਂ ਕਰ ਸਕਦਾ, ਅਸੀਂ ਕਾਬਿਲ ਨਹੀਂ ਹੋਵਾਂਗੇ। ਉਹਦੇ ਘਰ ਜਾਣ ਵਾਸਤੇ ਸਾਨੂੰ ਕੁਛ ਕਰਨਾ ਪਊਗਾ, ਉਹਦੇ ਅਸੂਲਾਂ ਚੱਲਣਾ ਪਊਗਾ। ਕੀ ਕਿਹਾ ਪਰਮੇਸ਼ਰ ਨੇ? ਜੁਗ ਚੋਕੜੀ ਕੀਤਾ ਹੇਰ ਫੇਰ, ਸੋ ਸ਼ੇਰ ਸਮਝ ਵਿੱਚ ਕਿਸੇ ਨਾ ਆਈਆ। ਸੋ ਪ੍ਰਮਾਤਮਾ ਸ਼ੇਰ ਸਮਝ ਵਿੱਚ ਕਿਸੇ ਨਾ ਆਈਆ। ਅਸੀਂ ਕਹਿੰਦੇ ਹਾਂ ਜੀ ਭਾਈ ਸਾਨੂੰ ਪਤਾ ਲੱਗ ਗਿਆ, ਉਹ ਉਹਦੇ ਅੰਦਰ ਸੀ, ਉਹ ਉਹਦੇ ਬਾਹਰ ਸੀ, ਉਹ ਐਂ ਸੀ, ਉਹ ਅਸੀਂ ਕਹਿੰਦੇ ਸਾਨੂੰ ਪਤਾ ਲੱਗ ਗਿਆ। ਪਰ ਹਰਬਾਣੀ ਕੀ ਕਹਿੰਦੀ ਆ? ਸੋ ਸ਼ੇਰ ਸਮਝ ਕਿਸੇ ਨਾ ਆਈਆ। ਪ੍ਰੀਤ ਕਰਨ ਆਏ ਸੱਚਖੰਡ ਨਿਵਾਸੀ, ਸੁਣ ਲੈਣਾ ਹਰ ਸੰਗਤ ਜੀ ਧਿਆਨ ਨਾਲ। ਪ੍ਰੀਤ ਕਰਨ ਆਏ ਸੱਚਖੰਡ ਨਿਵਾਸੀ, ਨਾਤਾ ਸੱਚ ਸੱਚ ਜੁੜਾਈਆ। ਜੇ ਕੋਈ ਲੱਭੇ ਕਨਕਪੁਰ ਵਾਸੀ, ਜੇ ਕੋਈ ਲੱਭੇ ਕਨਕਪੁਰ ਵਾਸੀ, ਪੰਜ ਤੱਤ ਹੱਥ ਕਿਸੇ ਨਾ ਆਏਂਦਾ। ਇਹ ਇਸ ਦੇ ਉੱਪਰ ਮੈਂ ਬਹੁਤਾ ਜ਼ੋਰ ਨਹੀਂ ਦੇਵਾਂਗਾ, ਕਿਉਂਕਿ ਜੇ ਇਸ ਦੇ ਉੱਪਰ ਮੈਂ ਕੋਈ ਗੱਲ ਕੀਤੀ ਤੇ ਫਿਰ ਮੈਨੂੰ ਪਤਾ ਕਿ ਇਹ ਮੇਰੇ ਤੇ ਕਮੈਂਟ ਕੀ ਆਉਣਗੇ ਕਿ ਇਹਨੂੰ ਜ਼ਿਆਦਾ ਗਿਆਨ ਆ। ਆਪਾਂ ਦਾਅਵਾ ਕਰਦੇ ਆ ਨਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਹ ਇੱਕ ਆ, ਉਹ ਕਦੇ ਜੰਮਦਾ ਮਰਦਾ ਨਹੀਂ। ਉੱਨੀ ਨੰਬਰ ਗ੍ਰੰਥ ਦੀ ਲਿਖਤ ਆ ਇਹ, ਉੱਨੀ ਨੰਬਰ ਵੀ ਨਹੀਂ, ਚੌਵੀ ਗ੍ਰੰਥਾਂ ਦੇ ਵਿੱਚ ਇਹੀ ਇਹ ਆਉਂਦਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾ ਜੰਮੇ ਤੇ ਨਾ ਕਦੇ ਮਰਿਆ। ਕੀ ਕਿਹਾ ਫਿਰ ਪਰਮੇਸ਼ਰ ਨੇ? ਜੇ ਕੋਈ ਲੱਭੇ ਕਨਕਪੁਰ ਵਾਸੀ, ਪਹਿਲਾਂ ਸਰੀਰ ਦੀ ਗੱਲ ਕਰਦੇ, ਪੰਜ ਤੱਤ ਹੱਥ ਕਿਸੇ ਨਾ ਆਈਆ।
ਜੇ ਕੋਈ ਬਣੇ ਜੇ ਕੋਈ ਬਣੇ ਸਾਚੀ ਦਾਸੀ, ਜੇ ਕੋਈ ਸੱਚ ਦੀ ਦਾਸੀ ਬਣਨਾ ਚਾਹੁੰਦਾ, ਨਾਤਾ ਸੱਚ ਸੱਚ ਜੁੜਾਈਆ, ਫਿਰ ਉਹਦਾ ਨਾਤਾ ਮੈਂ ਸੱਚ ਦੇ ਨਾਲ ਜੋੜ ਦੇਵਾਂਗਾ। ਫੜ ਬਾਹੋਂ ਵਿਖਾਏ ਆ ਵੇਖ ਜੋਤ ਪ੍ਰਕਾਸ਼ੀ, ਫਿਰ ਉਹਦੀ ਬਾਂਹ ਫੜ ਕੇ ਕੀ ਵਿਖਾਏ? ਆ ਵੇਖ ਜੋਤ ਪ੍ਰਕਾ ਪ੍ਰਕਾਸ਼ੀ, ਪ੍ਰਕਾਸ਼ਵਾਨ ਗੋਬਿੰਦ ਨਜ਼ਰੀ ਆਈ ਆ। ਹੁਣ ਕਹਿਣਾ ਆ ਦੇਖ ਲਓ, ਇਹਨੇ ਗੱਲ ਕਰਤੀ, ਗੋਬਿੰਦ ਨਜ਼ਰੀ ਆਇਆ। ਸੱਜਣੋ, ਗੋਬਿੰਦ ਨਹੀਂ, ਉਹ ਗੋਬਿੰਦ ਇੱਕੋ ਹੀ ਅਕਾਲ ਪੁਰਖ ਆ, ਜਿਸ ਦੀ ਕੋਲੋਂ ਹੋਵੇ ਬੰਦ ਖਲਾਸੀ। ਚਾਹੇ ਜਿਹੜਾ ਮਰਜ਼ੀ ਆਪਾਂ ਇੱਥੇ ਸਮਝ ਲਈਏ, ਇਸ ਦੇ ਕੋਲੋਂ ਕੀ ਹੋਣੀ ਆ? ਬੰਦ ਖਲਾਸੀ। ਅਗਲਾ ਪਿਛਲਾ ਬੰਧਨ ਸਰਬ ਤੋੜਾਈਆ, ਜੁਗ ਜੁਗ ਕਰਨ ਹਾਰਾ ਪੂਰੀ ਆਸੀ, ਆਸ਼ਾ ਤ੍ਰਿਸ਼ਨਾ ਮੇਟ ਮਿਟਾਇਂਦਾ, ਕਲਯੁਗ ਅੰਤ ਇੱਕੋ ਕਰੀ ਵੱਡ ਬਦਮਾਸ਼ੀ, ਬੇਪਰਵਾਹ ਨਜ਼ਰ ਕਿਸੇ ਨਾ ਆਇਂਦਾ। ਉਹ ਬੇਪਰਵਾਹ ਕਿਸੇ ਨੂੰ ਸਰ ਮਾਨਵ ਜਾਤ ਨੂੰ ਨਜ਼ਰ ਨਹੀਂ ਆਇਆ ਉਹ ਪਰਮਾਤਮਾ। ਸ੍ਰਿਸ਼ਟ ਸੁਭਾਈ ਦਿਸੇ ਔਖੀ ਘਾਟੀ, ਮੰਜ਼ਿਲ ਪਾਰ ਨਾ ਕੋਇ ਖਰਾਈਆ, ਗੁਰਮੁਖ ਸੱਜਣ ਦਰਸ਼ ਮੰਗਣ ਦਿਵਸ ਰਾਤੀ। ਦਰਸ਼ ਮੰਗੋ ਉਸ ਪਰਮਾਤਮਾ ਦਾ, ਲੜਾਈਆਂ ਝਗੜਿਆਂ ਤੋਂ ਪਰੇ ਹੋ ਕੇ ਉਸ ਪਰਮਾਤਮਾ ਦਾ ਦਰਸ਼ ਮੰਗੋ। ਨੇਤਰ ਨੈਣ ਸਰਬ ਉਠਾਏਂਦਾ, ਮਾਰੇ ਮਾਰੇ ਪ੍ਰੇਮ ਕਟਾਕਸ਼ ਇੱਕੋ ਕਾਤੀ, ਕਤਲ ਗਾਹ ਆਪਣਾ ਕਰ ਬਣਾਏਂਦਾ। ਕੋਈ ਲੱਭੇ ਸੰਧਿਆ, ਕੋਈ ਲੱਭੇ ਪਰਵਾਤੀ, ਕੋਈ ਘੜੀ ਪਲ ਵੰਡ ਵੰਡਾਈਆ। ਜਿਨਾ ਪ੍ਰਭ ਮਿਲੇ ਆਪ ਅਵਨਾਸ਼ੀ, ਅਵਨਾਸ਼ੀ ਆਪਣੀ ਕਾਰ ਕਮਾਈਆ, ਅਵਨਾਸ਼ੀ ਆਪਣੀ ਕਾਰ ਕਮਾਏਂਦਾ। ਸੱਚ ਪਿਆਰ ਦੀ ਦੱਸੇ ਜਾਂਚੀ, ਜਾਂਚਕ ਆਪਣੇ ਰੰਗ ਰੰਗਾਏਂਦਾ। ਫਿਰ ਉਹ ਆਪਣੇ ਪਿਆਰ ਦੀ ਜਾਂਚ ਵੀ ਦੱਸ ਦਿਆ। ਕੋਈ ਲੋੜ ਨਾ ਪੰਨੂ ਡਾਂਚੀ, ਬਿਨ ਥਲਾਂ ਸਸੀ ਸਿਸਕਿਆਂ ਵਿੱਚ ਰੁਲਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਪ੍ਰੇਮ ਪਿਆਰ ਕਰੇ ਬਹੁ ਬਾਂਤੀ, ਭੇਤ ਆਪਣੇ ਹੱਥ ਰਖਾਏਂਦਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪ੍ਰੇਮ ਅੰਦਰ ਬਣਿਆ ਅਯਾਸ਼ੀ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪ੍ਰੇਮ ਅੰਦਰ ਬਣਿਆ ਅਯਾਸ਼ੀ। ਨਸ਼ਾ ਨਾਮ ਖੁਮਾਰੀ ਅਮਾਮ ਸਤਕਾਰੀ ਪਗਾਮ, ਬਾਂਹ ਆਰਾਮ ਸਭ ਨੂੰ ਦਿਆ ਪਹੁੰਚਾਈਆ। ਸੋ ਹਰ ਸੰਗਤ ਜੀ, ਇਹ ਜੋ ਲੇਖ ਸੀ ਬਹੁਤ ਪਿਆਰਾ ਲੇਖ ਆ। ਅਕਾਲ ਪੁਰਖ ਪਰਮਾਤਮਾ ਨੇ ਸਵੈਮ ਇਹ ਮਾਤ ਲੋਕ ਦੇ ਅੱਗੇ ਕਿਰਪਾ ਕੀਤੀ। ਉਸ ਪਰਮਾਤਮਾ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰੀਏ, ਉਹਦੇ ਸ਼ੁਕਰਾਨੇ 'ਚ ਰਹੀਏ, ਉਹਦੇ ਅਸੀਂ ਦਰਸ਼ਨਾਂ ਦੇ ਵਿੱਚ ਰਹੀਏ। ਇਸ ਤੋਂ ਇਲਾਵਾ ਹੋਰ ਆਪਾਂ ਕੋਈ ਕੂੜੇ ਕੰਮ ਨਾ ਕਰੀਏ।
ਉਹ ਪਰਮੇਸ਼ਰ ਉਹ ਜਦੋਂ ਪੱਖੋਵਾਲ ਇੱਕ ਅੱਸੂ ਨੂੰ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਜਦੋਂ ਘੋੜੇ ਤੇ ਬਹਿ ਕੇ ਗਏ ਪੱਖੋਵਾਲ, ਸੱਚੇ ਪਾਤਸ਼ਾਹ ਜੀ ਜਦੋਂ ਉੱਥੇ ਗਏ ਤਾਂ ਸੱਚੇ ਪਾਤਸ਼ਾਹ ਸਭ ਤੋਂ ਪਹਿਲਾਂ ਕੁਰਸੀ ਤੇ ਬੈਠੇ। ਕੁਰਸੀ ਤੇ ਬਹਿ ਕੇ ਸੱਚੇ ਪਾਤਸ਼ਾਹ ਨੇ ਜਲ ਪਾਣੀ ਛਕਿਆ। ਦਸਾਂ ਮਿੰਟਾਂ ਦੇ ਵਿੱਚ ਵਿੱਚ ਸੱਚੇ ਪਾਤਸ਼ਾਹ ਜੀ ਘੋੜੇ ਤੇ ਚੜ੍ਹ ਗਏ। ਘੋੜੇ ਤੇ ਉੱਤੇ ਬੈਠਣ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਨੇ ਘੋੜੇ ਦੇ ਮਸਤਕ ਤੇ ਐਂ ਕਰਕੇ ਖੁੰਡੀ ਲਾਈ। ਉਹ ਪਰਮੇਸ਼ਰ ਨੇ, ਉਹ ਜਾਨੀ ਜਾਨ ਨੇ ਘੋੜੇ ਦੇ ਮੱਥੇ ਤੇ ਖੁੰਡੀ ਲਾਈ। ਖੁੰਡੀ ਕਿਉਂ ਲਾਈ ਸੀ ਉਸ ਪਰਮਾਤਮਾ ਨੇ? ਜਦੋਂ ਸੱਚੇ ਪਾਤਸ਼ਾਹ ਜੀ ਨੇ ਖੁੰਡੀ ਲਾਈ ਤਾਂ ਸੱਚੇ ਪਾਤਸ਼ਾਹ ਜੀ ਘੋੜੇ ਦੇ ਉੱਤੇ ਬਹਿ ਗਏ। ਘੋੜੇ ਤੇ ਉੱਤੇ ਬਹਿ ਗਏ। ਬੈਠਣ ਤੋਂ ਬਾਅਦ ਪੰਜ ਮੁਖੀ ਤਾਜ ਲਿਆ। ਪੰਜ ਮੁਖੀ ਤਾਜ ਉਹ ਜਿਸ ਦੀਆਂ ਪੇਸ਼ੀਨ ਗੋਈਆਂ, ਅਥਾਹ ਪੇਸ਼ੀਨ ਗੋਈਆਂ ਹੋਈਆਂ, ਅਥਾਹ ਪੇਸ਼ੀਨ ਗੋਈਆਂ ਹੋਈਆਂ ਗ੍ਰੰਥ ਸ਼ਾਸਤਰਾਂ ਦੇ ਵਿੱਚ। ਜਿੱਥੇ ਮਾਫੀ ਚਾਹਾਂਗਾ ਉਹ ਗੱਲ ਨੂੰ ਵਿੱਚ ਮੈਂ ਗੱਲ ਹੋਰ ਕਹਾਂਗਾ। ਕ੍ਰਿਸ਼ਨ ਕਿਹਾ ਜਿਸ ਵੇਲੇ ਹੋਵੇ ਅੰਧ ਅੰਧਿਆਰ, ਚਾਰੋਂ ਕੂੰਡ ਅੰਧੇਰਾ ਛਾਈਆ, ਫਿਰ ਪ੍ਰਗਟ ਹੋਵੇ ਕਲ Kalki Avtar, ਨੇਹ ਕਲੰਕਾ ਰੂਪ ਧਰਾਈਆ। ਨੇਹ ਕਲੰਕਾ ਰੂਪ ਧਰਾਇਆ ਉਸ ਪਰਮਾਤਮਾ ਨੇ, ਜਿਸ ਨੂੰ ਸਮਝੇ ਨਾ ਕੋਈ ਸੰਸਾਰ, ਸੰਸਾਰੀ ਭੰਡਾਰੀ ਸ਼ਿੰਗਾਰੀ, ਉਸ ਦੀ ਛਾਤੀ ਉੱਤੇ ਬੈਠੇ ਦੇਣ ਗਵਾਹੀਆ। ਆਪ ਜੀ ਨੇ ਆਪ ਨੇ ਸੰਸਾਰੀ ਭੰਡਾਰੀ ਸ਼ਿੰਗਾਰੀ ਤਿੰਨਾਂ ਨੂੰ ਤੁਸੀਂ ਇਸ ਪ੍ਰਭ ਦੀ ਛਾਤੀ ਤੇ ਉੱਤੇ ਵੀ ਵੇਖਿਆ। ਸੱਚੇ ਪਾਤਸ਼ਾਹ ਛਾਤੀ ਦੇ ਉੱਤੇ ਬੈਠੇ ਹੋਏ ਨੇ। ਸੋ ਇਸ ਕਰਕੇ ਉਹ ਸੱਜਣੋ ਸੋਹਣਿਓ, ਉਹ ਪਰਮਾਤਮਾ ਜਦੋਂ ਉੱਥੇ ਪੱਖੋਵਾਲ ਦੀ ਧਰਤੀ ਤੇ ਗਏ, ਨਾਲ ਹੀ ਵੀਰ ਸਰਦਾਰਾ ਸਿੰਘ ਜੀ ਦਾ ਘਰ ਸੀ ਜਿਹੜੇ ਪੱਖੋਵਾਲ ਦੇ ਵਿੱਚ ਮੇਰੇ ਵੀਰ ਰਹਿੰਦੇ ਸੀ। ਸੱਚੇ ਪਾਤਸ਼ਾਹ ਜੀ ਨੇ ਖੇਤਾਂ 'ਚ ਸਿੰਘਾਸਣ ਲਾਇਆ ਸੀ। ਉਹ ਜਦੋਂ ਸੱਚੇ ਪਾਤਸ਼ਾਹ ਜੀ ਘੋੜੇ ਦੇ ਉੱਤੇ ਬੈਠਣ ਤੋਂ ਪਹਿਲਾਂ ਘੋੜੇ ਨੂੰ ਇੱਥੇ ਖੁੰਡੀ ਲਾਈ। ਖੁੰਡੀ ਜਿਹੜਾ ਲਾਉਣ ਦਾ ਇਹ ਵੀ ਕਾਰਨ ਸੀ। ਇਹ ਕਾਰਨ ਕੀ ਸੀ? ਪਰਮੇਸ਼ਰ ਨੇ, ਆਪ ਜੀ ਨੇ ਸੁਣਿਆ ਇਸ ਲਿਖਤ ਦੇ ਵਿੱਚ ਕਿ ਉਸ ਦਿਨ ਪ੍ਰਭੂ ਨੂੰ ਜੇ ਕੋਈ ਗਾਲ ਵੀ ਕੱਢੀ ਤਾਂ ਉਹ ਵੀ ਸੱਚੇ ਪਾਤਸ਼ਾਹ ਨੇ ਕੀ ਕਿਹਾ, ਉਹ ਵੀ ਮੈਂ ਪ੍ਰਵਾਨ ਕੀਤੀ। ਜਿਸ ਨੇ ਉਸ ਨੂੰ ਪਰਮਾਤਮਾ ਨੂੰ ਗਾਲ ਵੀ ਕੱਢੀ, ਉਹ ਵੀ ਪ੍ਰਵਾਨ ਕੀਤਾ ਸੱਚੇ ਪਾਤਸ਼ਾਹ ਨੇ। ਸਿੱਖ ਉਸ ਦਿਨ ਨਿਰਵੈਰ ਨੇ ਕੋਈ ਫਰਕ ਨਹੀਂ ਰੱਖਿਆ, ਉਸ ਪ੍ਰਭੂ ਨੇ ਕੋਈ ਫਰਕ ਨਹੀਂ ਰੱਖਿਆ ਕਿਸੇ ਦੇ ਉੱਪਰ। ਖੁੰਡੀ ਲਾਈ ਜਦੋਂ ਸੱਚੇ ਪਾਤਸ਼ਾਹ ਜੀ ਘੋੜੇ ਦੇ ਉੱਤੇ ਬੈਠਣ ਵੇਲੇ ਖੁੰਡੀ ਇਸ ਕਰਕੇ ਲਾਈ, ਜਦੋਂ ਉਹ ਵਿਹਾਰ ਹੋਣਾ ਸੀ, ਉਹ ਨਿਰਵੈਰ ਸਗਾਮ ਸਮਾਗਮ ਹੋਣਾ ਸੀ ਜਿਸ ਵੇਲੇ, ਉਸ ਵੇਲੇ ਉਸ ਵੇਲੇ ਵੀ ਉਸ ਵੇਲੇ ਵੀ ਉਹ ਕੁਛ ਉਸ ਵੇਲੇ ਵੀ ਕੁਛ ਗੁੰਡੇ ਕਹਿ ਲਈ ਸ਼ਰਾਬੀ ਜਿਹੜੇ ਹੁੰਦੇ ਆ, ਉਹ ਜਲੂਸ ਦੇ ਵਿੱਚ ਸ਼ਾਮਲ ਸੀ।
ਉਹਨਾਂ ਨੇ ਸੱਚੇ ਪਾਤਸ਼ਾਹ ਜੀ ਨੇ ਇਹ ਪਲਾਨ ਬਣਾਈ, ਇਹ ਘੋੜਾ ਜਿਹੜਾ ਘੋੜੇ ਦੇ ਅੱਗੇ ਘੋੜੀ ਖੜੀ ਕਰ ਦਾਂਗੇ ਤਾਂ ਘੋੜਾ ਘੋੜੀ ਨੂੰ ਵੇਖ ਕੇ ਬੇਬਸ ਹੋ ਕੇ ਭੱਜੂਗਾ ਤੇ ਜਿਹੜਾ ਘੋੜੇ ਤੇ ਬੈਠਾ ਉਹ ਆਪੇ ਥੱਲੇ ਗਿਰ ਜੂਗਾ। ਉਸ ਵੇਲੇ ਵੀ ਇਹ ਕੁਝ ਬੰਦਿਆਂ ਨੇ, ਨਾਮ ਵੀ ਮੈਨੂੰ ਵੀਰ ਨੇ ਦੱਸਿਆ, ਮੈਂ ਨਾਮ ਦੇ ਵਿੱਚ ਜ਼ਿਕਰ ਨਹੀਂ ਕਰਾਂਗਾ, ਉਸ ਵੇਲੇ ਵੀ ਉਹਨਾਂ ਨੇ ਘੋੜੀ ਖੜੀ ਕਰਤੀ ਸੱਚੇ ਪਾਤਸ਼ਾਹ ਜੀ ਦੇ ਅੱਗੇ, ਘੋੜੇ ਦੇ ਮੂਹਰੇ ਘੋੜੀ ਖੜੀ ਕਰਤੀ ਕਿ ਘੋੜਾ ਬੇਵਸ ਹੋ ਜਾਊਗਾ। ਉਹ ਬਾਪ ਸੀ ਸਭ ਦਾ, ਜਿਸ ਦੇ ਅਸੀਂ ਚਲਾਕੀਆਂ ਕਰਦੇ ਹਾਂ, ਉਹ ਸਭ ਦਾ ਬਾਪ ਸੀ, ਸੀ ਹੈ, ਰਹਿਣਾ, ਹਮੇਸ਼ਾ ਰਹਿਣਾ, ਉਹ ਚਾਰ ਯੁੱਗ ਨਹੀਂ, ਹਮੇਸ਼ਾ ਰਹਿਣ ਵਾਲਾ ਬਾਪ ਆ। ਉਹ ਐਵੇਂ ਨਹੀਂ ਖੁੰਡੀ ਲਾ ਕੇ ਘੋੜੀ ਦੇ ਘੋੜੇ ਤੇ ਜਾ ਕੇ ਬੈਠਾ ਰਿਹਾ ਤਾਂ ਘੋੜਾ ਹਿੱਲਿਆ ਤੱਕ ਨਹੀਂ, ਘੋੜਾ ਪਸੀਨੀ ਪਸੀਨੀ ਹੋ ਗਿਆ ਸੀ। ਹਰ ਸੰਗਤ ਜੀ, ਉਹ ਘੋੜੇ ਨੂੰ ਇੰਨਾ ਪਸੀਨਾ ਆ ਗਿਆ ਸੀ ਉੱਥੇ, ਘੋੜੇ ਨੇ ਇੱਕ ਪੈਰ ਨਹੀਂ ਪੱਟਿਆ, ਘੋੜਾ ਜਰਕਿਆ ਨਹੀਂ ਸੀ ਉੱਥੇ। ਤਾਂ ਉਸ ਦਿਨ ਉਹ ਪਰਮਾਤਮਾ ਨੂੰ ਜਿਸ ਨੇ ਦਰਸ਼ ਪਾਲਿਆ, ਚਾਹੇ ਉਹਨੇ ਗਾਲ ਕੱਢੀ ਸੀ, ਚਾਹੇ ਉਹਨੇ ਕੁਛ ਵੀ ਕਿਹਾ ਸੀ, ਉਸ ਦਿਨ ਪਰਮਾਤਮਾ ਨੇ ਸਾਰਿਆਂ ਦਾ ਜਿਹੜਾ ਪਾਰ ਉਤਾਰਾ ਕੀਤਾ। ਜਦੋਂ ਰਾਤ ਪਈ, ਹਜ਼ੂਰ ਸ਼ਹਿਨਸ਼ਾਹ ਜੀ ਉਹ ਉੱਥੇ ਹੀ ਸਿੰਘਾਸਨ ਦੇ ਖੇਤਾਂ 'ਚ ਸਿੰਘਾਸਨ ਲੱਗਿਆ, ਉੱਥੇ ਹੀ ਸੱਚੇ ਪਾਤਸ਼ਾਹ ਜੀ ਨੇ ਸਿੰਘਾਸਨ ਤੇ ਪੂਰੀ ਰਾਤ ਉੱਥੇ ਸੁੱਤੇ ਰਹੇ। ਕੋਲ ਵੀਰਾਂ ਦਾ ਘਰ ਸੀ, ਸਰਦਾਰਾ ਸਿੰਘ ਦੇ ਘਰ ਹਜ਼ੂਰ ਸ਼ਹਿਨਸ਼ਾਹ ਜੀ ਸਵੇਰੇ ਗਏ ਸੀਗੇ, ਸਵੇਰੇ, ਰਾਤ ਨੂੰ ਨਹੀਂ ਗਏ। ਜਦੋਂ ਰਾਤ ਨੂੰ ਕਿਹਾ ਸੱਚੇ ਪਾਤਸ਼ਾਹ ਜੀ ਨੂੰ ਘਰ ਚਲੋ, ਸੱਚੇ ਪਾਤਸ਼ਾਹ ਨੇ ਕਿਹਾ ਨਹੀਂ, ਅੱਜ ਮੈਂ ਉਹ ਧਰਨੀ ਨੂੰ ਜਿਹੜਾ ਵਾਅਦਾ ਹੋਇਆ ਸੀ ਉਹ ਅੱਜ ਪੂਰਾ ਕਰਨ ਵਾਸਤੇ ਅੱਜ ਮੈਂ ਖੁੱਲ੍ਹੇ ਦਰਸ ਦੇਣੇ ਆ। ਕਿਹਨੂੰ? ਧਰਨੀ ਨੂੰ। ਗ੍ਰੰਥ ਨੰਬਰ ਪੰਦਰਾਂ ਦੀ ਲਿਖਤ ਮੈਂ ਪਰਸੋਂ ਵੀ ਸਾਂਝੀ ਕੀਤੀ ਸੀ, ਮਾਫੀ ਚਾਹਾਂਗਾ ਵਿੱਚ ਮੇਰੇ ਤੋਂ ਗ੍ਰੰਥ ਗਲਤ ਬੋਲ ਹੋ ਗਿਆ, ਮਿਸਪ੍ਰਿੰਟ ਸੀ। ਗ੍ਰੰਥ ਨੰਬਰ ਪੰਦਰਾਂ ਦੀ ਲਿਖਤ ਆ, ਦੋ ਚਾਰ ਲਾਈਨਾਂ। ਥੱਲਿਓਂ ਧਰਨੀ ਰੋਈ ਨੇਤਰ ਰੋਈ ਥੱਲਿਓ, ਜਦੋਂ ਰਾਜਾ ਬਲ ਸੀ ਜਿਹੜਾ, ਉਹਨੇ ਭਗਵਾਨ ਦਾ ਜਦੋਂ ਸ਼ੁਕਰਾਨਾ ਕੀਤਾ ਸੀਗਾ ਰਾਜੇ ਵੱਲੋਂ ਘੋੜਾ ਬਾਹਰ ਬੰਨ੍ਹ ਕੇ, ਫਿਰ ਥੱਲਿਓਂ ਧਰਤੀ ਰੋਈ ਆ, ਨੇਤਰ ਨੈਣਾ ਨੀਰ ਵਹਾਈਆ, ਉਹ ਮੇਰੇ ਭਗਵਾਨ ਕਿੱਥੇ ਰਿਹਾ ਵਸ, ਤੂੰ ਕਿੱਥੇ ਵਸ ਰਿਹਾ, ਮੈਨੂੰ ਦੇ ਰਿਹਾ ਜੁਦਾਈਆ, ਮੈਂ ਉਹਦੇ ਅੱਗੇ ਡਾਵਾਂ ਹੱਥ, ਖਾਲੀ ਝੋਲੀ ਰਹੀ ਵਖਾਈਆ। ਧਰਨੀ ਕਹਿੰਦੀ ਆ, ਜੇ ਨਾ ਚਿਰ ਪ੍ਰਭੂ ਮੇਰੇ ਉੱਤੇ ਚਰਨਾਂ ਦੇਵੇਂ ਰੱਖ। ਕੀ ਕਿਹਾ ਧਰਨੀ ਨੇ? ਪ੍ਰਭੂ ਜਿੰਨਾ ਚਿਰ ਤੂੰ ਮੇਰੇ ਤੇ ਚਰਨ ਨਹੀਂ ਰੱਖਦਾ, ਮੇਰੀ ਸ਼ਾਂਤ ਨਾ ਕੋਈ ਕਰਾਈਆ, ਮੇਰਾ ਕੋਈ ਮੇਰਾ ਹਿਰਦਾ ਕੋਈ ਸ਼ਾਂਤ ਨਹੀਂ ਕਰਾ ਸਕਦਾ ਜਦ ਤੂੰ ਇੱਥੇ ਚਰਨ ਨਹੀਂ ਰੱਖਦਾ। ਫਿਰ ਚੰਦ ਲਾਈਨਾਂ ਛੱਡ ਕੇ ਸੱਚੇ ਪਾਤਸ਼ਾਹ ਜੀ ਨੇ ਕੀ ਕਿਹਾ? ਵੀਸਵੀਂ ਸਦੀ ਲਾਵਾਂ ਭਾਗ, ਭਾਗਾਂ ਭਰੀ ਦਿਸੇ ਸਭ ਦੀ ਮਾਈਆ। ਵੀਸਵੀਂ ਸਦੀ ਧਰਤ ਮਾਤ ਤੇਰੀ ਖੁੱਲੇ ਆਖ, ਪਰਦਾ ਦੇਣਾ ਖੁਲਾਈਆ। ਸਿੰਘਾਸਨ ਤੇ ਕਿਉਂ ਲੇਟੇ ਸੀ ਸੱਚੇ ਪਾਤਸ਼ਾਹ ਜੀ? ਵੀਰ ਦੇ ਕਹਿਣਾ ਤੇ ਵੀ ਸੱਚੇ ਪਾਤਸ਼ਾਹ ਜੀ ਸਰਦਾਰਾ ਸਿੰਘ ਵੀਰ ਦੇ ਘਰ ਨਹੀਂ ਗਏ। ਸੱਚੇ ਪਾਤਸ਼ਾਹ ਨੇ ਕੀ ਕੀ ਕਿਹਾ ਧਰਨੀ ਨੂੰ? ਜੇ ਨਾ ਚਿਰ ਨਾ ਕਰੇ ਵਸ, ਜਿੰਨਾ ਚਿਰ ਨਾ ਕਰੇ ਬਸ, ਓਨਾ ਚਿਰ ਦੇਵੇ ਦਰਸ ਬੇਪਰਵਾਹੀਆ। ਜਿੰਨਾ ਚਿਰ ਤੱਕ ਨਹੀਂ ਹੁਣ ਤੂੰ ਬਸ ਨਹੀਂ ਕਰਦੀ, ਓਨਾ ਚਿਰ ਤੈਨੂੰ ਮੈਂ ਦਰਸ ਦਿੰਦਾ ਰਵਾਂਗਾ। ਸੋ ਹਰ ਸੰਗਤ ਜੀ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸਾਚੀ ਸਿੱਖਿਆ ਇੱਕ ਦ੍ਰਿੜਾਈਆ। ਸੱਚ ਦੀ ਸਿੱਖਿਆ ਦ੍ਰਿੜਾਈ ਸੱਜਣੋ ਉਸ ਨਿਰਗੁਣ ਨਿਰੰਕਾਰ ਪਰਮੇਸ਼ਰ ਨੇ। ਕਈ ਮੇਰੇ ਵੀਰਾਂ ਨੂੰ ਇਹ ਲਿਖਤ ਸੁਣ ਕੇ ਬੜਾ ਇਤਰਾਜ਼ ਹੋਣਾ ਕਿ ਇਹ ਅੱਜ ਕਿਸ ਤਰ੍ਹਾਂ ਦੀ ਗੱਲ ਕਰ ਗਿਆ। ਮੈਂ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਸੋਹਣਿਓ ਸੱਜਣੋ, ਮੈਂ ਸਿਰਫ ਇਹਦੇ ਵਿੱਚ ਇਹ ਦੱਸਿਆ ਕਿ ਪਰਮੇਸ਼ਰ ਨੇ ਜਿਹੜੇ ਸਾਨੂੰ ਨਿਯਮ ਦਿੱਤੇ ਆ, ਅਸੂਲ ਦਿੱਤੇ ਆ, ਚਾਹੇ ਜਿਹੜੇ ਬਾਹਰ ਵਾਲੇ ਸਮਝਣ, ਚਾਹੇ ਜਿਹੜੇ ਅੰਦਰ ਵੜੇ ਨੂੰ ਸਮਝਦੇ ਨੇ, ਉਹਦੇ ਅਸੂਲ ਤਾਂ ਸਮਝ ਲਈਏ। ਪਰ ਇਸ ਤਰ੍ਹਾਂ ਦੀ ਕੋਈ ਖੇਡ ਪਰਮਾਤਮਾ ਦੀ ਨਹੀਂ ਹੋਈ, ਸਨਮੁਖ ਖੇਡ ਹੋਈ ਜੇ ਪਰਮਾਤਮਾ ਦੀ, ਸਾਖਿਆਤ ਖੇਡ ਹੋਈ ਸੀ ਪਰਮਾਤਮਾ ਦੀ। ਬੰਦਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਅਸੀਂ ਆਪਣਾ ਅਸੀਂ ਕਿਤੇ ਆਪਣਾ ਬੇੜਾ ਗਰਕ ਨਾ ਕਰਾ ਲਈਏ ਹਰ ਸੰਗਤ ਜੀਓ। ਸੋ ਮੈਂ ਮਾਫੀ ਚਾਹਾਂਗਾ, ਬਾਣੀ ਸਾਂਝੀ ਕਰਦਿਆਂ ਬਹੁਤ ਘੱਟ ਵੱਧ ਸ਼ਬਦ ਵੀ ਮੇਰੇ ਤੋਂ ਬੋਲੇ ਗਏ, ਅੱਖਰ ਵੀ ਅੱਗੇ ਪਿੱਛੇ ਹੋ ਗਏ ਹੋਣਗੇ। ਮੈਂ ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮੈਂ ਦੋਵੇਂ ਕੰਨ ਫੜ ਕੇ ਮਾਫੀ ਚਾਹਾਂਗਾ। ਬੱਚਾ ਹਾਂ, ਨਿਮਾਣਾ ਹਾਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।